ਸਤਿ ਸ਼੍ਰੀ ਅਕਾਲ। ਮੈਂ ਅੱਜ ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ ਔਰ ਉਹਨਾਂ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਮੰਗ ਮੈਨੇ ਰੱਖੀ ਸੀ ਅ, ਇਲੈਕਸ਼ਨਾਂ ਦੇ ਵਿੱਚ ਕਿ ਰਾਜਪੁਰੇ ਨੂੰ ਇੱਕ smart city industrial greenfield project ਦੇ ਵਿੱਚ ਬਣਾਉਣ, ਉਹਨਾਂ ਨੇ ਸਵੀਕਾਰ ਕੀਤੀ ਹੈ। ਔਰ ਜਿਹੜੇ ਬਾਰਾਂ ਸ਼ਹਿਰ ਪੂਰੇ ਹਿੰਦੁਸਤਾਨ ਦੇ ਵਿੱਚ ਚੁਣੇ ਗਏ ਨੇ, ਉਹਦੇ ਵਿੱਚੋਂ ਰਾਜਪੁਰਾ ਇੱਕ ਸ਼ਹਿਰ ਹੈ ਜਿਹਨੂੰ ਡਿਕਲੇਅਰ ਕੀਤਾ ਗਿਆ ਕਿ ਉਹ ਗ੍ਰੀਨਫੀਲਡ ਇੰਡਸਟਰੀਅਲ ਸਮਾਰਟ ਸਿਟੀ ਬਣਾਈ ਜਾਏਗੀ। ਤਿੰਨ ਸਾਲਾਂ 'ਚ ਇਹ ਕੰਪਲੀਟ ਹੋਏਗੀ। ਉਹ ਇੱਕ ਤੇਰਾਂ ਸੌ ਸੱਤਰ ਕਰੋੜ ਦੇ ਰਾਸ਼ੀ ਦੇ ਨਾਲ ਡਿਵੈਲਪ ਕੀਤੀ ਜਾਏਗੀ ਔਰ ਇਸ ਦੇ ਨਾਲ ਕੋਈ ਚੌਂਹਠ ਹਜ਼ਾਰ ਲੋਕਾਂ ਨੂੰ ਇੱਥੇ ਨੌਕਰੀਆਂ ਮਿਲਣਗੀਆਂ। ਸੋ ਇੱਕ ਵਾਰੀ ਫਿਰ ਮੈਂ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਰੇ ਰਾਜਪੁਰੇ ਵਾਲਿਆਂ ਨੂੰ, ਪਟਿਆਲੇ ਡਿਸਟ੍ਰਿਕਟ ਵਾਲਿਆਂ ਨੂੰ ਔਰ ਆਪਣੇ ਪੰਜਾਬ ਵਾਲਿਆਂ ਨੂੰ ਵਧਾਈ ਦਿੰਦੀ ਹਾਂ ਕਿ ਇੱਕ ਕਦਮ ਸਾਡਾ ਅੱਗੇ ਤਰੱਕੀ ਕਨੀ ਹੋਊਗਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸਾਰਿਆਂ ਦੇ ਸਿਰਾਂ ਦੇ ਉੱਤੇ ਮਿਹਰ ਭਰਿਆ ਹੱਥ ਧਰਨਾ। ਸਤਿ ਸ਼੍ਰੀ ਅਕਾਲ।